ਫਤਿਹ। ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਭਰਾਵਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਹੀ ਜ਼ਰੂਰੀ ਗੱਲਾਂ ਕਰਨ ਜਾ ਰਹੇ ਹਾਂ ਤੇ ਮੇਰਾ ਵੀਰ ਸਾਂਝਾ ਕਰੀ ਚੱਲਿਓ ਅੱਗੇ ਦੀ ਅੱਗੇ, ਕਿਉਂਕਿ ਇਹ ਗੱਲਬਾਤ ਕੱਲੇ ਕੱਲੇ ਘਰ ਤੱਕ, ਕੱਲੇ ਕੱਲੇ ਇਨਸਾਨ ਤੱਕ, ਹਰ ਚੁੱਲ੍ਹੇ ਤੱਕ, ਜਿੱਥੇ ਰੋਟੀ ਪੱਕਦੀ ਹੈ ਉੱਥੋਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ। ਮੈਂ ਕਦੇ ਕਹਿੰਦਾ ਨਹੀਂ ਹੁੰਦਾ ਵੀ ਆਹ ਗੱਲ ਸਾਂਝੀ ਕਰ ਦਿਓ, ਪਰ ਅੱਜ ਮੈਂ ਤੁਹਾਨੂੰ ਸਪੈਸ਼ਲੀ ਅਪੀਲ ਕਰਦਾ ਕਿ ਜਿਹੜਾ ਵੀ ਬੰਦਾ ਮੇਰੀ ਗੱਲ ਨੂੰ ਸੁਣਨ ਲੱਗੂਗਾ, ਨਾਲ ਦੀ ਨਾਲ ਸਾਂਝੇ ਵਾਲਾ ਬਟਨ ਦੱਬੀ ਚੱਲਿਓ ਤੇ ਇਹ ਗੱਲ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਨਹੀਂ, ਪੂਰੀ ਦੁਨੀਆ 'ਚ ਜਾਣੀ ਚਾਹੀਦੀ ਹੈ, ਕਿਉਂਕਿ ਬਹੁਤ ਹੀ ਮਹੱਤਵਪੂਰਨ ਸੁਨੇਹੇ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਅਸੀਂ ਉਸ ਬੁੱਢੇ ਜਰਨੈਲ ਕੋਲੇ, ਜਰਨੈਲ ਖੈਰ ਬੁੱਢੇ ਨਹੀਂ ਹੁੰਦੇ, ਜਰਨੈਲ ਸਦਾ ਹੀ ਚੜ੍ਹਦੀ ਕਲਾ 'ਚ ਹੁੰਦੇ ਨੇ ਤੇ ਜਵਾਨ ਹੁੰਦੇ ਨੇ। ਸਾਡਾ ਬਾਪੂ ਜਗਜੀਤ ਸਿੰਘ ਡੱਲੇਵਾਲ ਅੱਜ 15ਵੇਂ ਦਿਨ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ, ਮਰਨ ਵਰਤ ਤੇ ਬੈਠੇ ਨੇ। 11 ਕਿਲੋ ਵਜਨ ਘਟ ਚੁੱਕਿਆ ਹੈ, ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ, ਸਿਹਤ ਤੁਹਾਨੂੰ ਦਿਖ ਹੀ ਰਹੀ ਹੈ, ਪਰ ਕਿਸੇ ਸਰਕਾਰ ਦੇ ਕੰਨੀਂ ਜੂੰ ਨਹੀਂ ਸਰਕ ਰਹੀ। ਕੋਈ ਗੱਲਬਾਤ ਨਹੀਂ, ਕੋਈ ਮੰਗਾਂ ਦੀ ਗੱਲ ਨਹੀਂ। ਅੱਜ 10 ਦਸੰਬਰ ਆ। 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ, ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ। ਪਰ ਸਾਡੇ ਅੱਜ ਬਜ਼ੁਰਗ, ਸਾਡੇ ਬਾਪੂ ਮਰਨ ਵਰਤ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਵੀ ਅਸੀਂ ਤੁਰ ਕੇ ਜਾਵਾਂਗੇ, ਉਹਨਾਂ ਕੋਲ ਕੋਈ ਟਰੈਕਟਰ ਨਹੀਂ, ਕੋਈ ਗੱਡੀ ਨਹੀਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਆ, ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ, ਉਹਨਾਂ ਦੇ ਅੱਖਾਂ ਦੇ ਵਿੱਚ ਸਪਰੇਹਾਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਦੇ ਸਿਰ ਪਾੜੇ ਜਾ ਰਹੇ ਆ। ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ 'ਚ ਤੇ ਦੂਜੇ ਪਾਸੇ ਰਬੜ ਦੀਆਂ ਗੋਲੀਆਂ, ਅੱਥਰੂ ਗੈਸ ਤੇ ਪਤਾ ਨਹੀਂ ਹੋਰ ਕੀ ਕੁਛ ਉੱਥੇ ਕਰ ਰਹੇ ਨੇ। ਸੋ ਭਰਾਵੋ, ਆਹ ਮੇਰਾ ਜ਼ਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ। ਇਹ ਸਾਡਾ ਬਾਪੂ ਜਿਹੜਾ ਠਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ, ਸਮੁੱਚੇ ਪੰਜਾਬ ਦੀ ਖਾਤਰ, ਨਾਲ ਹਰਿਆਣੇ ਦੀ ਖਾਤਰ, ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ, ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ, ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ। ਬਹੁਤ ਕੋਸ਼ਿਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋ, ਚੱਕ ਕੇ ਵੀ ਲੈ ਗਏ ਸੀਗੇ, ਪਰ ਤੁਸੀਂ ਦਬਾਅ ਬਣਾਇਆ, ਸਰਕਾਰ ਨੂੰ ਛੱਡਣਾ ਪਿਆ। ਮੈਂ ਇੰਨੀ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ, ਕੋਈ ਇਹਨਾਂ ਨੇ ਚੋਣ ਨਹੀਂ ਲੜਨੀ, ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ, ਕੋਈ ਸਰਪੰਚ ਨਹੀਂ ਬਣਨਾ, ਕੋਈ ਹੋਰ ਇਹਨਾਂ ਦਾ ਕੋਈ ਲਾਲਚ ਨਹੀਂ। ਇੱਕ ਬੰਦੇ ਨੇ, ਇੱਕ ਇਨਸਾਨ ਨੇ ਆਪਣੀ ਜਾਨ ਦਾਅ ਤੇ ਲਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ, ਇਹ ਤੁਹਾਡੇ ਲੇਖੇ ਆ। ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਚੁੰਡੀ ਵੱਢੀ ਨਹੀਂ ਸਹਾਰਦੇ ਬਾਈ, ਚੁੰਡੀ ਵੱਢੀ ਨਹੀਂ ਸਹਾਰਦੇ। ਮਾੜੀ ਮੋਟੀ ਝਰੀਟ ਆ ਜੇ, ਅਸੀਂ ਨਾਲ ਦੀ ਨਾਲ ਸਾਡੀ ਧਾਹ ਨਿਕਲ ਜਾਂਦੀ ਆ। ਤੇ ਇਨਸਾਨ ਅੱਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੇ ਨਾ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇਣੀ। ਹੁਣ ਤੁਸੀਂ ਕੀ ਕਰਨਾ ਹੈ? ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਮੇਰਾ ਵੀਰ ਸਾਰੇ ਆਹ ਗੱਲ ਧਿਆਨ ਨਾਲ ਸੁਣ ਲਓ। ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 ਵਜੇ ਦਾ ਸਮਾਂ, 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਅਨਸ਼ਨ ਸੇ ਅੰਦੋਲਨ, ਧਿਆਨ ਨਾਲ ਸੁਣ ਲਿਓ, ਹੈਸ਼ਟੈਗ ਹੈਗਾ ਅਨਸ਼ਨ ਸੇ ਅੰਦੋਲਨ। ਜਿੱਥੇ ਕਿਤੇ ਵੀ ਮੇਰਾ ਵੀਰ ਬੈਠੇ ਹੋ, ਉੱਥੋਂ ਹੀ ਤੁਸੀਂ ਇਹ ਟਵੀਟ ਕਰਨਾ ਹੈ, ਹੈਸ਼ਟੈਗ ਲਾ ਕੇ ਅਨਸ਼ਨ ਸੇ ਅੰਦੋਲਨ, ਉਹਦਾ ਨਾਮ ਹੈ ਹੈਸ਼ਟੈਗ ਦਾ। ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ, ਤੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ, ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕਰ ਸਕਦੇ ਆ, ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਆ। ਸੋ ਇਹ ਗੱਲ ਖਾਸ ਧਿਆਨ ਨਾਲ ਸੁਣ ਲੈਣੀ, ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਹੈ, ਜਿੱਥੇ ਹੁਣ ਆਪਾਂ ਬੈਠੇ ਹਾਂ। ਤਰੀਕ ਹੈਗੀ ਆ ਕਿ 10 ਦਸੰਬਰ ਨੂੰ ਸਮਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸ਼ਨ ਸੇ ਅੰਦੋਲਨ ਹੈਸ਼ਟੈਗ ਹੈ। ਐਕਸ ਤੇ ਜਾ ਕੇ ਵੱਧ ਤੋਂ ਵੱਧ ਟਵੀਟ ਕਰਕੇ ਹਨੇਰੀ ਉਠਾ ਦਿਓ ਬਾਈ, ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ। ਇਹ ਟ੍ਰੈਂਡ ਕਰਨਾ ਚਾਹੀਦਾ ਜੇ ਟਵੀਟ ਕਿ ਹਾਂ ਸਾਰੀ ਦੁਨੀਆ, ਜਿਹੜਾ ਵੀ ਬੰਦਾ, ਜਿਹੜਾ ਵੀ ਇਨਸਾਨ ਰੋਟੀ ਖਾਂਦਾ, ਰੋਟੀ ਸਾਰੀ ਖਾਂਦੇ ਆ, ਤੇ ਤੁਹਾਡੀ ਰੋਜੀ ਰੋਟੀ ਦਾ ਮਸਲਾ ਹੈ। ਤੇ ਪੰਜਾਬ ਦੇ ਲੋਕਾਂ ਤੁਹਾਨੂੰ ਇੱਕ ਅਪੀਲ ਹੋਰ ਕਰਦੇ ਆ, ਹੋ ਸਕਦਾ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਬਰੀ ਤੇ ਉਤਰੇ, ਜਿਵੇਂ ਪਹਿਲਾਂ ਬਾਪੂ ਡੱਲੇਵਾਲ ਨੂੰ ਚੱਕ ਕੇ ਲੈ ਗਏ ਸੀਗੇ, ਹੋ ਸਕਦਾ ਕਿ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾਣ ਦੀਆਂ ਕੋਸ਼ਿਸ਼ਾਂ ਕਰਨ। ਇਹਨਾਂ ਮੋਰਚਿਆਂ ਤੇ ਬਾਈ ਆਪਣੀ ਗਿਣਤੀ ਵਧਾਓ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ, ਉਹ ਤਾਂ ਆ ਰਹੇ ਨੇ, ਪਰ ਜਿਹੜੇ ਸਾਡੇ ਨੌਜਵਾਨ, ਤੁਹਾਨੂੰ ਮੈਂ ਅਪੀਲ ਕਰਦਾ, ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਤੁਹਾਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਆ।
ਸੋ ਆਓ ਜੇ ਆਪਣੀ ਧਰਤੀ, ਆਪਣੇ ਪਾਣੀ, ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀਰ ਸਾਰੇ ਬੰਦੇ, ਕਿਸਾਨ ਨੇ, ਮਜ਼ਦੂਰ ਨੇ, ਕੋਈ ਮੁਲਾਜ਼ਮ ਆ, ਕੋਈ ਛੋਟਾ ਦੁਕਾਨਦਾਰ ਆ, ਕੋਈ ਛੋਟੇ ਆੜ੍ਹਤੀਏ ਨੇ, ਇਹ ਲੜਾਈ ਸਾਰਿਆਂ ਦੀ ਆ ਬਾਈ। ਨਹੀਂ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੀਆਂ ਜ਼ਮੀਨਾਂ ਨੂੰ ਆ ਪਏ, ਤੁਹਾਡੇ ਕਾਰੋਬਾਰਾਂ ਨੂੰ ਆ ਚਿੰਬੜੇ ਆ ਕਾਰਪੋਰੇਟ। ਹੌਲੀ ਹੌਲੀ ਸਾਰਾ ਤੁਹਾਡਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਰਹਿਣੀ ਆ, ਨਾ ਕੋਈ ਰੁਜ਼ਗਾਰ ਬਚਣਾ, ਨਾ ਕੋਈ ਨੌਕਰੀਆਂ ਬਚਣੀਆਂ ਨੇ, ਨਾ ਤੁਹਾਡੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਡੇ ਸਾਹਮਣੇ ਹੀ ਹੈ। ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ, ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗ ਗਈ, ਘਰਾਂ ਦੇ ਵਿੱਚ ਸਮਾਨ ਪਹੁੰਚਾਉਣ ਲੱਗ ਗਏ। ਆ ਐਮਾਜ਼ੋਨ ਆ ਗਿਆ ਜੀ, ਫਲਾਨਾ ਆ ਗਿਆ ਜੀ, ਉਹਨਾਂ ਰਾਹੀਂ ਘਰਾਂ ਸਮਾਨ ਆਉਣ ਲੱਗ ਗਿਆ, ਬਾਜ਼ਾਰ ਵੀ ਖਤਮ ਹੋ ਗਏ। ਇਸ ਕਰਕੇ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ, ਸਾਡੀਆਂ ਜਥੇਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ ਆ, ਇਹ ਕਿਵੇਂ ਕਾਰਪੋਰੇਟ ਨੇ ਸਾਰਾ ਸਿਸਟਮ ਨੂੰ ਆਪਣੇ ਕਾਬੂ 'ਚ ਕਰਨਾ, ਆਪਣੇ ਹੱਥ 'ਚ ਕਰਨਾ, ਇਹ ਲੜਾਈ ਉਹ ਆ ਭਰਾ। ਇਸ ਕਰਕੇ ਬੇਨਤੀ ਆ ਬਾਈ, ਇੱਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾਗੇ, ਪਿੰਡਾਂ ਦੇ ਵਿੱਚੋਂ, ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ। ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥੀ ਜਿਹੜੇ ਅਰਦਾਸ ਕਰਨ ਦੋ ਵੇਲੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ, ਮੋਰਚੇ ਦੀ ਚੜ੍ਹਦੀ ਕਲਾ ਦੀ, ਤੇ ਲੋਕਾਂ ਨੂੰ ਅਪੀਲ ਕਰਨ ਕਿ ਆਓ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਧਰ ਨੂੰ, ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ, ਉਵੇਂ ਆਓ ਬਾਈ। ਸੋ ਅਗਲੀ ਗੱਲ ਬਾਈ ਅਮਿਤੋਜ ਸਿੰਘ ਕਰਨਗੇ।
ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ। ਲੜ ਰਹੇ ਨੇ ਡੱਲੇਵਾਲ ਸਾਹਿਬ, ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ, ਕਹੋ, ਤੇ ਜੇ ਕਹਿ ਵੀ ਨਹੀਂ ਸਕਦੇ ਤਾਂ ਸੋਚੋ। ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ, ਜੋ ਹੁਣੇ ਕਿਹਾ ਲੱਖੇ ਨੇ, ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ, ਸਪੋਰਟ ਕਰੋ ਇਹਨਾਂ ਦੀ। ਕਿਉਂ ਪਏ ਨੇ ਇੱਥੇ ਇਹ? ਕੀ ਆਫਤ ਆ ਗਈ ਇਹਨਾਂ ਨੂੰ ਆਪਦੇ ਪੁੱਤ ਪੋਤਰਿਆਂ ਦੀਆਂ, ਕੀ ਕਹਿੰਦੇ, ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ 'ਚ ਪਏ ਨੇ 15 ਦਿਨ। ਕਿਤੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ, ਤੁਹਾਨੂੰ ਪਤਾ ਲੱਗੂਗਾ। ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਕਿਸਾਨ ਅੰਨਦਾਤਾ ਹੈ, ਲੋਕਾਂ ਦਾ ਢਿੱਡ ਭਰਦਾ ਹੈ, ਤੇ ਉਹ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ। ਕਿਉਂ? ਕਿਸ ਕਾਰਨ? ਸਿਰਫ ਤੁਹਾਡੀਆਂ ਮੰਗਾਂ ਲਈ। ਇੱਕ ਦੱਸੋ, ਜੇ ਐਮਐਸਪੀ ਮਿਲ ਜੂਗੀ ਤਾਂ ਉਹ ਕੱਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲੂਗੀ, ਜਾਂ ਇਹਨਾਂ ਦੇ ਕਿਸਾਨੀ ਜੋ ਯੂਨੀਅਨ ਉਹਨੂੰ ਮਿਲੂਗੀ, ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੂਗੀ? ਸਾਰਿਆਂ ਲਈ ਹੈ ਯਾਰ। ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੁਜ਼ਗਾਰ ਮਿਲੇ, ਤਾਂ ਕੀ ਗਲਤ ਕਹਿ ਰਹੇ ਨੇ? ਜੇ ਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਣੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ, ਜੇ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨੇ? ਪੁਰਾਣੇ ਅੰਦੋਲਨ ਵੇਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ। ਸਾਰੀਆਂ ਮੰਗਾਂ ਕਿਤੇ ਪੜ੍ਹੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਜੈਨੂਅਨ ਗੱਲਾਂ ਤੇ ਬੈਠੇ ਨੇ। ਇਹ ਤੁਹਾਡਾ ਫਰਜ਼ ਬਣਦਾ ਹੈ, ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਂ 'ਚ ਕਵਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜਾਂ ਤੁਸੀਂ ਉਹਦੇ ਲਈ ਮਹਿਸੂਸ ਤਾਂ ਕਰ ਸਕਦੇ ਹੋ, ਤੁਸੀਂ ਉਹਨਾਂ ਦਾ ਇੱਕ ਸਪੋਰਟ ਦੇ ਤੌਰ ਤੇ ਨਾਅਰਾ ਤਾਂ ਲਾ ਸਕਦੇ ਹੋ। ਔਰ ਅੱਜ ਕੱਲ੍ਹ ਨਾਅਰਾ ਲਾਉਣਾ ਕਿਵੇਂ ਹੁੰਦਾ? ਤੁਸੀਂ ਆਪਦੇ ਵੱਲੋਂ ਆਪਦੇ ਸੋਸ਼ਲ ਅਕਾਊਂਟਸ ਤੇ ਸਪੋਰਟ ਜਗਜੀਤ ਸਿੰਘ ਡੱਲੇਵਾਲ ਤਾਂ ਕਰ ਸਕਦੇ ਹੋ। ਕਿਹਦੀ ਲੜਾਈ ਲੜ ਰਹੇ ਨੇ ਇਹ? ਕਿਹਦੇ ਲਈ ਬੈਠੇ ਨੇ ਇਹ? ਜੇ ਤੁਸੀਂ ਆਪਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ-ਕੌਣ ਲੜੂਗਾ? ਕੌਣ ਆਊਗਾ ਤੁਹਾਡੇ ਲਈ? ਫਿਰ ਤਾਂ ਲੜਨ ਵਾਲੇ ਤੁਹਾਡੇ ਲਈ ਮੁੱਕ ਜਾਣਗੇ ਤੇ ਫਿਰ ਉਹੀ ਤਾਨਾਸ਼ਾਹੀਆਂ ਜਿਹਦੀ ਸ਼ੁਰੂਆਤ ਹੋ ਚੁੱਕੀ ਹੈ, ਜਿਹੜੀ ਅਸੀਂ ਪਹਿਲਾਂ ਵੀ ਵੇਖ ਚੁੱਕੇ ਹਾਂ ਕਿਸਾਨ ਅੰਦੋਲਨ ਦੌਰਾਨ। ਦੁਨੀਆ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੁਹਾਈ ਦੇਣ ਵਾਲੇ ਬੰਦੇ ਬੈਠੇ ਨੇ। ਇਹ ਬੈਠੇ ਰਹਿਣ, ਇਹ ਤੁਹਾਡੀ ਡਿਊਟੀ ਹੈ। ਬਾਅਦ ਚ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੁੰਦੇ ਆ ਬੰਦੇ, ਯਾਰ ਬਹੁਤ ਵਧੀਆ ਇਨਸਾਨ ਸੀ, ਹੁਣ ਨਹੀਂ ਬੋਲ ਸਕਦੇ। ਇਹਨਾਂ ਨੂੰ ਮਜਬੂਰ ਕਰੋ। ਇਹ ਤੁਸੀਂ ਚੁਣੇ ਐ, ਇਹ ਉੱਤੋਂ ਨਹੀਂ ਡਿੱਗੇ ਗਏ, ਕੁਰਸੀਆਂ ਤੇ ਬਹਿ ਗਏ ਨੇ ਆ ਕੇ। ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ। ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ, ਬੜਾ ਆਸਾਨ ਹੁੰਦਾ। ਜਦੋਂ ਉਹ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ। ਉਹ ਪ੍ਰਾਪਰਟੀ ਹੁੰਦਾ ਲੋਕਾਂ ਦੀ, ਕਿਉਂਕਿ ਉਹ ਲੋਕਾਂ ਲਈ ਲੜਦਾ ਹੈ, ਲੋਕਾਂ ਦੀ ਆਵਾਜ਼ ਉਠਾਉਂਦਾ। ਮੈਂ ਹੁਣੇ ਹੀ ਗੱਲ ਕਰ ਰਿਹਾ ਸੀ ਇਹਨਾਂ ਨਾਲ, ਮੈਂ ਕਿਹਾ ਡੱਲੇਵਾਲ ਸਾਹਿਬ, ਜਦੋਂ ਸਰਕਾਰ